ਰਹੀ ਹੈ, ਨਾ ਕੁਝ ਹੋਰ ਹੈ। ਚੀਮਾ ਸਾਹਿਬ, ਆਖਰ ਇਹ ਜਿਹੜੀ ਵਿਸ਼ਾਲ ਪਰਿਵਰਤਨ ਰੈਲੀ ਸੀ ਜਿਹੜੀ ਤੁਹਾਡੀ ਕਨਸਟੀਚੁਐਂਸੀ ਦੇ ਵਿੱਚ ਕੀਤੀ ਗਈ, ਇਹਦਾ ਮੰਤਵ ਮਕਸਦ ਕੀ ਸੀ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ।
ਜੀ।
ਤੇ ਇਹਦਾ ਜੀ ਮਤਲਬ ਇਹ Punjab ਦੇ ਵਿੱਚ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਸ਼ੁਰੂ ਕੀਤੀ ਹੈ ਇੱਕ ਮੁਹਿੰਮ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਸਾਰੇ Punjab ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਾਣੀ ਹੈ ਇਹ।
ਜੀ। ਹੂੰ।
ਉਹਦੇ ਤਹਿਤ ਅੱਜ ਅੱਠਵਾਂ ਨਵਾਂ ਪ੍ਰੋਗਰਾਮ ਸੀ ਜਿਹੜਾ ਇਹ ਸੁਲਤਾਨਪੁਰ ਹਲਕੇ 'ਚ ਸੀਗਾ।
ਜੀ।
ਉਹ ਜਿਹੜਾ ਪ੍ਰੋਗਰਾਮ ਜਿਹੜਾ ਜਿੱਦਾਂ Punjab 'ਚ ਚੱਲ ਰਿਹਾ ਉੱਦਾਂ ਹੀ ਮੇਰੇ ਹਲਕੇ ਦੇ ਵਿੱਚ ਅੱਜ ਪ੍ਰੋਗਰਾਮ ਸੀਗਾ ਤੇ ਕਾਂਗਰਸ ਦਾ ਇਹ ਸਾਰੇ Punjab 'ਚ ਹੀ ਇਹ ਹੋਣਾ ਆ। ਕੱਲ੍ਹ ਵੀ ਹੁਣ ਦੇਖੋ ਉੱਥੇ ਦੋ ਹਲਕਿਆਂ ਦਾ ਆ, ਡਾਕਟਰ ਅਮਰ ਸਿੰਘ ਜੀ ਦੇ ਉੱਥੇ ਮੇਰੇ ਹਲਕੇ ਦੇ ਵਿੱਚ, ਤੇ ਇਹ ਕਾਂਗਰਸ ਦਾ ਇਹ ਪ੍ਰੋਗਰਾਮ ਸੀ।
ਜੀ, ਪਰ ਤੁਸੀਂ ਸੁਣਿਆ ਨਾਲ ਪੈਰਲਲ ਹੋਰ ਪ੍ਰੋਗਰਾਮ ਸੀ, ਉਸ ਪ੍ਰੋਗਰਾਮ ਤੋਂ ਕੀ ਸਮਝਦੇ ਹੋ?
ਹਾਂਜੀ, ਉਹ ਤਾਂ ਕੋਈ ਬਿਜ਼ਨਸਮੈਨ ਆਪਣਾ ਕੋਈ ਪ੍ਰੋਗਰਾਮ ਕਰ ਰਿਹਾ, ਕੋਈ ਆਪਣਾ ਕੋਈ ਕਿਸੇ ਨੇ ਕੋਈ ਆਪਣਾ ਬਿਜ਼ਨਸ ਚਲਾਉਣਾ ਉਹ ਕਰਨਾ, ਉਹਦਾ ਤੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ।
ਪਰ ਕੀ ਇਹ ਓਵਰਨਾਈਟ ਪ੍ਰੋਗਰਾਮ ਲਿਖਿਆ ਗਿਆ ਜਿਹੜੀ ਪਰਿਵਰਤਨ ਰੈਲੀ ਹੈ, ਜਾਂ ਇਹਦਾ ਪਹਿਲਾਂ ਤੋਂ ਸਾਰਿਆਂ ਨੂੰ ਇਲਮ ਸੀ?
ਇਹ ਦਸ ਦਿਨ ਪਹਿਲਾਂ ਦਾ ਹੀ ਸੀ, ਪੰਦਰਾਂ ਦਿਨ ਪਹਿਲਾਂ ਦਾ ਸਾਰਿਆਂ ਨੂੰ ਪਤਾ ਸੀ ਜੀ, ਡੇਟ ਅਨਾਉਂਸ ਸੀ।
ਰਾਣਾ ਗੁਰਜੀਤ ਤਾਂ ਕਾਂਗਰਸ ਦਾ ਪਾਰਟ ਨੇ, ਜੇ ਰਾਣਾ ਇੰਦਰ ਪ੍ਰਤਾਪ ਨਹੀਂ, ਉਹ ਕਹਿੰਦੇ ਮੈਨੂੰ ਸੱਦਿਆ ਨਹੀਂ ਗਿਆ, ਜੇ ਮੈਨੂੰ ਬੁਲਾਇਆ ਜਾਂਦਾ ਤੇ ਮੈਂ ਜ਼ਰੂਰ ਜਾਂਦਾ।
ਇਹ ਇਹ ਜਿਹੜੇ ਇਹ ਜਿਹੜਾ ਨਾ ਸਾਡਾ ਚੰਡੀਗੜ੍ਹ ਹੈੱਡਕੁਆਟਰ ਤੋਂ ਮੈਸੇਜ ਲੱਗਦੇ ਸਾਰਿਆਂ ਨੂੰ,
ਜੀ,
ਇਹ ਦਫ਼ਤਰ ਤੋਂ ਹੀ ਸਾਰਿਆਂ ਨੂੰ ਸੱਦਾ ਪੱਤਰ ਜਾਂਦਾ ਆ ਤੇ ਜਿਹੜਾ ਹਲਕੇ ਵਾਲੇ ਹੁੰਦੇ ਉਹਨਾਂ ਨੂੰ ਤਿਆਰੀਆਂ ਕਰਨ ਲਈ ਜਿਹੜਾ ਕਿਹਾ ਜਾਂਦਾ ਤੁਸੀਂ ਆਪਣੀਆਂ ਤਿਆਰੀਆਂ ਕਰੋ।
ਜੀ। ਤਾਂ ਹਲਕੇ ਦੇ ਵਿੱਚ ਤੁਸੀਂ ਸੀ, ਕਿ ਤੁਹਾਡੇ ਵੱਲੋਂ ਕਿਹਾ ਗਿਆ ਆਪਣੇ ਗੁਆਂਢੀ ਹਲਕੇ ਦੇ ਲੋਕਾਂ ਨੂੰ, ਆਪਣੇ ਇਲਾਕੇ ਦੇ ਲੀਡਰਾਂ ਨੂੰ ਕਿ ਆਪਣਾ ਇਦਾਂ ਦਾ ਪ੍ਰੋਗਰਾਮ ਹੈ, ਆਓ ਆਪਾਂ ਕਰੀ ਇਕੱਠੇ ਹੋ ਕੇ ਤੁਰੀਏ?
ਜਿਹੜਾ ਸੱਦਾ ਨਹੀਂ, ਦੇਖੋ ਇਹ ਤੇ ਪਾਰਟੀ ਦੇ ਹੈੱਡਕੁਆਟਰ ਤੋਂ ਮੈਸੇਜ ਲੱਗਦੇ ਆ, ਮੈਂ ਤੇ ਆਪਣੇ ਹਲਕੇ ਦੇ ਲੋਕਾਂ ਨੂੰ ਕਹਿ ਸਕਦਾ ਔਰ ਹਲਕੇ ਦੇ ਲੋਕਾਂ ਨੂੰ ਵੀ ਜਿਹੜਾ ਇਨਵਾਈਟ ਕਰਕੇ ਔਰ ਇੱਥੋਂ ਦੇ ਪ੍ਰੋਗਰਾਮ ਦੀ ਮੈਨੇਜ ਕਰ ਸਕਦੇ ਆ। ਬਾਕੀ ਤੇ ਸਾਰੇ Punjab 'ਚ
ਇਹ ਨਵੀਂ ਸੋਚ ਨਵਾਂ Punjab ਪੈਰਲਲ ਰੈਲੀ ਜਿਹੜੀ ਹੈ, ਇਹ ਐਕਸੀਡੈਂਟਲ ਹੈ ਜਾਂ ਇੰਟੈਂਸ਼ਨਲੀ ਹੋਈ?
ਪਤਾ ਨਹੀਂ ਜੀ, ਇਹ ਤਾਂ ਉਹਨਾਂ ਨੂੰ ਪੁੱਛ ਸਕਦੇ ਤੁਸੀਂ ਕਿੱਦਾਂ ਹੋਈ ਹੈ। ਤੇ ਸਾਡੀ ਤੇ
ਨਹੀਂ, ਤੁਸੀਂ ਇਹ ਤੋਂ ਕੀ ਤੁਸੀਂ ਇਹ ਤੋਂ ਕੀ ਪ੍ਰਭਾਵ ਕਬੂਲਦੇ ਹੋ? ਸਵਾਲ ਤੁਹਾਡੇ ਤੋਂ ਹੈ।
ਕੁਛ ਨਹੀਂ, ਤੇ ਇੱਕ ਮਿੱਲਾਂ ਦੇ ਵਰਕਰ ਸੀਗੇ, ਹੋਰ ਕੁਛ ਨਹੀਂ ਸੀ। ਉਹ ਤੇ ਸਾਡੀ ਤੇ ਕਾਂਗਰਸ ਦੀ ਸੋਚ ਆ, ਉਹਨਾਂ ਦੀ ਕੋਈ ਨਵੀਂ ਸੋਚ ਹੋਊਗੀ, ਪਤਾ ਨਹੀਂ ਉਹਨਾਂ ਦੀ ਕੀ ਸੋਚ ਆ।
ਤੁਸੀਂ ਉਹਨਾਂ ਦੀ ਤਕਰੀਰ ਸੁਣੀ, ਚਿੱਚੜ ਸ਼ਬਦ ਵਰਤਿਆ ਗਿਆ?
ਆਹ ਦੇਖੋ ਇਹ ਘਬਰਾ ਇੰਨੇ ਗਏ ਆ ਵੀ ਦੇਖੋ ਕੱਲ੍ਹ ਦਾ ਲੌਂਡਾ ਇਹ ਜਿਹੜਾ ਗੱਲਾਂ ਕਰਦਾ ਫਿਰਦਾ, ਕੱਲ੍ਹ ਈਡੀ ਈਡੀ ਇਨਕਮ ਟੈਕਸ ਕੀ ਕੀ ਕੁਛ ਇਹਨਾਂ ਦੇ ਜੁੱਤੀਆਂ ਪੈਣ ਡਈਆਂ।
ਹੂੰ ਹੂੰ
ਇੱਕ ਭਰਾ ਇਹਦਾ ਭਗੌੜਾ ਆ ਬਾਹਰ, ਇਹ ਗੱਲਾਂ ਲੋਕਾਂ ਨੂੰ ਕਰਦਾ ਫਿਰਦੇ ਆ।
ਹੂੰ ਹੂੰ
ਇਹ ਲੋਕਾਂ ਦੇ ਕੱਪੜਿਆਂ 'ਚੋਂ ਹੰਕਾਰ ਝਲਕਦਾ ਵੀ ਸਾਡੇ ਕੋਲ ਬਹੁਤ ਪੈਸਾ ਤੇ ਇਹ ਇਹਨਾਂ ਕੋਲ ਇੰਨਾ ਪੈਸਾ ਨਹੀਂ ਜਾਂ ਸਾਡੇ ਤੋਂ ਬਹੁਤ ਥੱਲੇ ਆ ਤੇ ਅਸੀਂ ਬਾਰਾਂ ਬਾਰਾਂ ਸੌ ਕਰੋੜ ਦੀਆਂ ਠੱਗੀਆਂ ਮਾਰਨ ਵਾਲੇ ਬੰਦੇ, ਇਹਨਾਂ ਦੇ ਕਹੇ ਤੇ ਬਣਨਾ ਜੋਕਾਂ ਆ Punjab ਨੂੰ ਲੱਗੀਆਂ ਇਹ ਲੋਕ।
ਉਹ ਕਹਿ ਰਹੇ ਆ ਤੁਸੀਂ ਹਲਕੇ ਨੂੰ ਲੱਗੇ ਹੋਏ ਚਿੱਚੜੋਂ, ਤੁਸੀਂ ਕਹਿ ਰਹੇ ਹੋ ਕਿ ਉਹ ਜੋਕਾਂ ਨੇ, ਮਤਲਬ ਕਿ ਵੱਡਾ ਇਲਜ਼ਾਮ।
ਨਹੀਂ, ਮੈਂ ਮੈਂ ਦੇਖੋ, ਸਾਡੇ ਪਰਿਵਾਰ ਨੇ ਹਲਕਾ, ਮੇਰੇ ਫਾਦਰ ਸਾਹਿਬ ਨੇ ਇੱਥੇ ਦੋ ਇਲੈਕਸ਼ਨਾਂ ਲੜੀਆਂ, ਜਿੱਤੀਆਂ, ਜਿੱਤੀ ਤੇ ਉਹਦੇ ਵਿੱਚ ਕੰਮ ਕੀਤਾ।
ਜੀ ਹੂੰ
ਉਸ ਤੋਂ ਬਾਅਦ ਮੈਨੂੰ ਦੋ ਵਾਰੀ ਅਕਾਲੀ ਹਲਕਾ ਜਿਹੜਾ ਸੀ, ਲੋਕਾਂ ਨੇ ਕਿਉਂ ਜਿਤਾਇਆ?
ਹੂੰ
ਐਤਕੀ ਤੇ ਚਲੋ ਹਵਾ ਹੀ ਇਦਾਂ ਦੀ ਸੀ ਵੀ ਸਾਰੇ ਵੱਡੇ ਵੱਡੇ ਚਿਹਰੇ ਹਾਰ ਗਏ। ਕਿਉਂ ਲੋਕ ਜਿਤਾਉਂਦੇ ਆ ਵੀ ਜੇ ਬੰਦਾ ਕੰਮ ਨਹੀਂ ਕਰਦਾ?
ਹੂੰ
Punjab 'ਚ ਸਭ ਤੋਂ ਜ਼ਿਆਦਾ ਕੰਮ ਮੇਰੇ ਹਲਕੇ ਦੇ ਵਿੱਚ ਹੋਇਆ, ਤੁਸੀਂ ਆ ਕੇ ਚੈੱਕ ਕਰ ਸਕਦੇ ਆ। ਇਹ ਲੋਕਾਂ ਨੇ ਪੱਚੀ ਸਾਲ ਹੋ ਗਏ ਕਿਤੇ ਲਾਗੇ ਹਲਕੇ 'ਚ ਕੋਈ ਇੱਕ ਸੜਕ ਨਹੀਂ ਬਣਾਈ।
ਜੀ ਜੀ
ਇਹ ਲੋਕ ਦੇਖਦੇ ਆ ਵੀ ਪੈਸਾ ਖਰਚੋ, ਖਰਚ ਕੇ ਤੁਸੀਂ ਲੋਕ ਵੋਟ ਪਾ ਦੇਣਗੇ। ਇਹ ਮੇਰੇ ਹਲਕੇ ਦੇ ਲੋਕਾਂ ਨੂੰ ਭੁਲੇਖਾ ਸੀ, ਉਹ ਨਿਕਲ ਗਿਆ। ਹੁਣ ਹੱਥੋਂ ਜਦੋਂ ਨਾ ਰੇਤ ਹੱਥ ਚੋਂ ਨਿਕਲਦੀ ਹੈ, ਉਦੋਂ ਬੰਦੇ ਨੂੰ ਹੁੰਦਾ ਵੀ ਬਣਿਆ ਕੀ, ਸਾਰਾ ਕੁਝ ਨਿਕਲ ਗਿਆ ਮੇਰੇ ਹੱਥ ਚੋਂ।
ਹੂੰ ਇੱਕ ਤੁਸੀਂ ਚੀਮਾ ਸਾਹਿਬ ਜ਼ਿਕਰ ਕੀਤਾ ਰਾਣਿਆਂ ਬਾਰੇ ਕਿ ਬਾਰਾਂ ਸੌ ਕਰੋੜ ਦੀ ਠੱਗੀ ਮਾਰੀ ਆ, ਉਹ ਕਿਹੜੀ ਠੱਗੀ ਆ?
ਉਹ ਤੇ ਦੇਖੋ ਪਿੱਛੇ ਸੇਬੀ ਨੇ ਕੱਢੇ ਹੀ ਆ, ਸੱਤ ਸੌ ਕਿੰਨੇ ਕਰੋੜ ਦੀ ਆ, ਕੀ ਕੀ ਕੁਛ ਤੇ ਕੱਢੀ ਜਾਂਦੇ ਆ। ਜਿਹੜਾ ਖਬਰਾਂ ਪੜ੍ਹਦੇ ਆ ਅਸੀਂ, ਦੇਖਦੇ ਆਪਾਂ ਸਾਰੇ ਜਿਹੜੇ ਰੋਜ਼ ਜੋ ਹੁੰਦਾ ਆ।
ਹੂੰ ਤੇ ਫਿਰ ਕਾਂਗਰਸ
ਲੋਕਾਂ ਦੇ ਡੇਢ ਲੱਖ ਡੇਢ ਲੱਖ ਲੋਕਾਂ ਦੇ ਸ਼ੇਅਰ ਖਾ ਗਏ, ਕੀ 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 ਕੁਛ ਕੀਤਾ ਇਹਨਾਂ ਲੋਕਾਂ ਨੇ। ਇਹ ਗੱਲਾਂ ਲੋਕਾਂ ਨੂੰ ਕਰਦੇ ਆ ਇਹੋ ਜਿਹੇ ਠੱਗ ਚੋਰ ਜਿਹੜੇ, ਜਿਨ੍ਹਾਂ ਦੇ ਫੇਮਾਂ ਦਾ ਪਤਾ ਨਹੀਂ ਕਿਹੜੇ ਕਿਹੜੇ ਏਜੰਸੀਆਂ ਨੇ ਜੋ ਜੋ ਕੁਛ ਕੀਤਾ।
ਨਹੀਂ, ਕਾਂਗਰਸ ਇਹਨਾਂ ਲੀਡਰਾਂ ਬਾਰੇ ਜੇ ਤੁਹਾਨੂੰ ਪਤਾ ਹੈ ਕਾਂਗਰਸੀ ਹੋ ਕੇ, ਪਾਰਟੀ ਨੂੰ ਵੀ ਪਤਾ ਹੋਊਗਾ, ਫਿਰ ਪਾਰਟੀ ਦਾ ਇਹ ਕੀ ਮਤਲਬ ਰਵੱਈਆ ਇਹਦੇ ਬਾਰੇ, ਉਹ ਕੀ ਸੋਚ ਰਹੇ ਇਨ ਫਿਊਚਰ?
ਔਰ
ਕਿਉਂਕਿ ਜੇ ਤੁਹਾਡਾ ਕੋਈ ਲੀਡਰ ਬੇਕਸੂਰ ਹੁੰਦਾ, ਤੁਹਾਡੇ ਵੱਲੋਂ ਧਰਨੇ ਲਾਏ ਜਾਂਦੇ ਆ, ਜੇਲ੍ਹਾਂ ਦੇ ਬਾਹਰ ਲਾਏ ਜਾਂਦੇ ਆ, ਪ੍ਰੋਟੈਸਟ ਕੀਤੇ ਜਾਂਦੇ ਆ, ਹੁਣ ਇੱਥੇ ਕੀ ਹੈ?
ਇਹ ਇਹ ਇੱਥੇ ਦੇਖੋ ਸਾਡੀ ਪਾਰਟੀ ਦਾ ਹੈ ਹੀ ਨਹੀਂਗਾ ਕੋਈ ਮੈਂਬਰ ਵੀ ਹੈ ਨਹੀਂਗਾ।
ਹੂੰ
ਸਾਡੀ ਪਾਰਟੀ ਦਾ ਹੋਵੇ ਤਾਂ ਗੱਲ ਕਰੀਏ ਨਾ, ਸਾਡੀ ਪਾਰਟੀ ਦਾ ਮੈਂਬਰ ਹੀ ਨਹੀਂਗਾ ਇਹ।
ਨਹੀਂ, ਰਾਣਾ ਗੁਰਜੀਤ ਆ ਜਿਹੜੇ ਉਹਨਾਂ ਦੇ ਫਾਦਰ ਨੇ, ਤੁਹਾਡੀ ਪਾਰਟੀ ਤੋਂ ਜਿੱਤੇ ਹੋਏ ਐਮਐਲਏ ਨੇ।
ਨਹੀਂ, ਉਹਨਾਂ ਦੀ ਮੈਂ ਇਹਦੀ ਗੱਲ ਕਰ ਰਿਹਾ ਜਿਹੜਾ ਇਹ ਇਹ ਬੋਲ ਰਿਹਾ ਇਹਦਾ, ਜਿਹਨੇ ਪੈਰਲਲ ਜਿਹੜੇ ਮਿੱਲਾਂ ਦੇ ਵਰਕਰ ਜਾਂ ਦੂਜੇ ਵਰਕਰ ਇਕੱਠੇ ਕਰਕੇ ਅੱਜ ਥੋੜਾ ਜਿਹਾ ਸ਼ੋਅ ਜਿਹਾ ਕੀਤਾ ਸੀ, ਸਾਡਾ ਸ਼ੋਅ ਖਰਾਬ ਕਰਨ ਲਈ, ਰੈਲੀ ਖਰਾਬ ਕਰਨ ਲਈ ਪਾਰਟੀ ਦੀ।
ਹੂੰ ਇਹ ਜਾਣਬੁੱਝ ਕੇ ਉਲੀਕਿਆ ਗਿਆ ਸੀ ਕਿ ਰਾਣਾ ਗੁਰਜੀਤ ਹੋਰਾਂ ਨੂੰ ਇਸ ਬਾਰੇ ਕਾਂਗਰਸ ਪੁੱਛੇਗੀ, ਕੋਈ ਕੋਈ ਨੋਟਿਸ ਹੋਏਗਾ ਕਿ ਪੈਰਲਲ ਇਹ ਸ਼ੋਅ ਖਰਾਬ ਕਰਨ ਦੇ ਲਈ ਇਹ ਇੱਕ ਪ੍ਰੋਗਰਾਮ ਉਲੀਕਿਆ ਗਿਆ?
ਇਹ ਤਾਂ ਦੇਖੋ ਪਹਿਲਾਂ ਤਾਂ ਪ੍ਰੋਗਰਾਮ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਗੱਲ ਮੇਰੇ ਵਾਲਾ, ਫਿਰ ਲੋਕ ਫਿਰ ਜਦੋਂ ਗੱਲ ਉੱਪਰ ਤੱਕ ਗਈ ਰਾਹੁਲ ਜੀ ਤੱਕ, ਸਾਰਿਆਂ ਤੱਕ, ਫਿਰ ਉਹ ਪ੍ਰੋਗਰਾਮ ਮੇਰਾ ਉਹਨਾਂ ਨੇ ਕਿਹਾ ਵੀ ਪਾਰਟੀ ਦਾ ਪ੍ਰੋਗਰਾਮ ਕਿੱਦਾਂ ਕੈਂਸਲ ਹੋ ਜਾਊਗਾ।
ਜੀ ਜੀ ਹੂੰ
ਇਹ ਤੇ ਲੋਕ ਇਹਨਾਂ ਕੋਲ ਪੈਸੇ ਆ, ਇਹ ਸੋਚਦੇ ਆ ਵੀ ਅਸੀਂ ਇੱਦਾਂ ਕਰਕੇ ਤੇ ਜਿਹੜਾ ਇੱਕ ਮੈਨੇਜ ਕਰ ਲਾਂਗੇ ਸਾਰਾ ਕੁਝ, ਪਰ ਪ੍ਰਮਾਤਮਾ ਵੀ ਬੈਠਾ, ਉਹ ਵੀ ਕੋਈ ਚੀਜ਼ ਆ, ਗੁਰੂ ਸਾਹਿਬ ਵੀ, ਜਿਨ੍ਹਾਂ ਨੇ ਹੰਕਾਰ ਇਹਨਾਂ ਦਾ ਭੰਨਣਾ ਸੀ, ਹੰਕਾਰ ਭੰਨ ਦਿੱਤਾ ਅੱਜ ਲੋਕਾਂ ਨੇ, ਸਾਰਿਆਂ ਨੇ ਅੱਜ ਦੇਖ ਲਿਆ, ਲੋਕਾਂ ਨੇ ਵੀ, ਇਹਨਾਂ ਨੇ ਵੀ ਦੇਖ ਲਿਆ, ਹੁਣ ਜਰ ਨਹੀਂ ਹੋ ਰਿਹਾ ਬਸ।
ਚੀਮਾ ਸਾਹਿਬ ਕੀ ਤੁਹਾਨੂੰ
ਮੈਂ ਦੇਖੋ ਇੱਕ ਮਿੰਟ, ਤੁਸੀਂ ਨਵਜੋਤ ਜੀ ਬੋਲ ਰਹੇ ਨਾ, ਮੈਂ ਨਵਜੋਤ ਜੀ ਕਦੀ ਸ਼ਬਦਾਵਲੀ ਇਹਨਾਂ ਦੇ ਇਦਾਂ ਦੀ ਕਦੀ ਬੋਲੀ ਨਹੀਂ ਸੀ, ਪਰ ਜਦੋਂ ਇਹ ਲੋਕ ਮਤਲਬ ਅਸੀਂ ਆਪਣਾ ਕੰਮ ਕਰ ਰਹੇ, ਆਪਣਾ ਕਰ ਰਹੇ, ਜਦੋਂ ਇਹੋ ਜਿਹੀ ਸ਼ਬਦਾਵਲੀ ਵਰਤਦੇ ਆ, ਇਸ ਕਰਕੇ ਵਰਤਦੇ ਆ ਵੀ ਇਹਨਾਂ ਨੂੰ ਡਰ ਲੱਗਣ ਲੱਗ ਪਿਆ, ਹੋਰ ਕੁਝ ਨਹੀਂ, ਡਰ ਲੱਗਦਾ ਮੇਰੇ ਤੋਂ ਵੀ ਇਹ ਜਿਹੜਾ ਇਹ ਕਿੱਦਾਂ ਲੋਕ ਇਹਦੇ ਨਾਲ ਸਾਰੇ ਫਿਰ ਜੁੜ ਗਏ, ਕਿ ਲੋਕੀ ਕੰਮਾਂ ਨਾਲ ਜੁੜਦੇ ਆ।
ਜੀ
ਇੱਕ ਵਾਰੀ ਭੁਲੇਖਾ ਲੈ ਪਾ ਕੇ ਚਲੇ ਗਏ, ਮੁੜ ਕੇ ਲੋਕ ਹੁਣ ਆ ਗਏ, ਫਿਰ ਜੁੜ ਗਏ ਨਾਲ।
ਹੂੰ
ਲੋਕਾਂ ਨੂੰ ਪਤਾ ਸੀ ਪੁਰਾਣੀਆਂ ਤਿੰਨ ਤਿੰਨ ਪੀੜ੍ਹੀ ਦੀਆਂ ਸਾਂਝਾਂ ਆ।
ਹੂੰ
ਇਹ ਲੋਕ ਚੰਡੀਗੜ੍ਹ ਆਉਣਾ, ਪੰਦਰਾਂ ਦਿਨਾਂ ਬਾਅਦ ਦੋ ਘੰਟੇ ਦਾ ਟਾਈਮ ਦੇਣਾ, ਤੇ ਲੋਕਾਂ ਨੂੰ ਤੇ ਜਿਹੜਾ ਅਵੇਲੇਬਲ ਰਹਿੰਦਾ ਰਹਿੰਦਾ ਉਹ ਆ।
ਹੂੰ
ਹੁਣ ਮੇਰੇ ਖਿਲਾਫ ਭਗਵੰਤ ਮਾਨ ਨਾਲ ਰਲ ਕੇ ਜਾਂ ਸੀਐਮ ਨਾਲ ਰਲ ਕੇ ਜਾਂ ਕਿਸੇ ਨਾਲ ਰਲ ਕੇ ਸਾਜ਼ਿਸ਼ਾਂ ਕਰਨਗੇ, ਕਰੀ ਜਾਣ, ਕੀ ਫਰਕ ਪੈਂਦਾ?
ਕੀ ਕੀ ਤੁਹਾਡਾ ਹਲਕਾ ਕੈਪਚਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ?
ਨਹੀਂ, ਹਲਕਾ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਹੁਣ ਫਿਰ ਦੁਬਾਰਾ ਹਲਕਾ ਜਿਹੜਾ ਆ ਉਹ ਮੇਰੇ ਨਾਲ ਲੱਗ ਗਿਆ ਆ। ਹੁਣ ਉਹ ਕੋਈ ਚਿੰਤਾ ਨਹੀਂ ਕਿਸੇ ਗੱਲ ਦੀ, ਪਰਮਾਤਮਾ ਕਿਰਪਾ ਕਰੇ, ਹੁਣ ਕੋਈ ਚਿੰਤਾ ਨਹੀਂ ਕਿਸੇ ਗੱਲ ਦੀ।
ਹੂੰ ਚਲੋ ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ, ਧੰਨਵਾਦ।
Thank you master ji, thank you.
ਨਵਤੇਜ ਚੀਮਾ ਇਸ ਵੇਲੇ ਜੁੜੇ ਆ, ਨਵਤੇਜ ਚੀਮਾ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਨਾ ਤਾਂ ਕੋਈ ਚੋਣ ਦਿਖ ਰਹੀ ਹੈ, ਨਾ ਕੁਝ ਹੋਰ ਹੈ। ਚੀਮਾ ਸਾਹਿਬ, ਆਖਰ ਇਹ ਜਿਹੜੀ ਵਿਸ਼ਾਲ ਪਰਿਵਰਤਨ ਰੈਲੀ ਸੀ ਜਿਹੜੀ ਤੁਹਾਡੀ ਕਨਸਟੀਚੁਐਂਸੀ ਦੇ ਵਿੱਚ ਕੀਤੀ ਗਈ, ਇਹਦਾ ਮੰਤਵ ਮਕਸਦ ਕੀ ਸੀ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ।
ਜੀ।
ਤੇ ਇਹਦਾ ਜੀ ਮਤਲਬ ਇਹ Punjab ਦੇ ਵਿੱਚ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਸ਼ੁਰੂ ਕੀਤੀ ਹੈ ਇੱਕ ਮੁਹਿੰਮ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਸਾਰੇ Punjab ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਾਣੀ ਹੈ ਇਹ।
ਜੀ, ਹੂੰ
ਉਹਦੇ ਤਹਿਤ ਅੱਜ ਅੱਠਵਾਂ ਨਵਾਂ ਪ੍ਰੋਗਰਾਮ ਸੀ ਜਿਹੜਾ ਇਹ ਸੁਲਤਾਨਪੁਰ ਹਲਕੇ 'ਚ ਸੀਗਾ।
ਜੀ।
ਉਹ ਜਿਹੜਾ ਪ੍ਰੋਗਰਾਮ ਜਿਹੜਾ ਜਿੱਦਾਂ Punjab 'ਚ ਚੱਲ ਰਿਹਾ ਉੱਦਾਂ ਹੀ ਮੇਰੇ ਹਲਕੇ ਦੇ ਵਿੱਚ ਅੱਜ ਪ੍ਰੋਗਰਾਮ ਸੀਗਾ ਤੇ ਕਾਂਗਰਸ ਦਾ ਇਹ ਸਾਰੇ Punjab 'ਚ ਹੀ ਇਹ ਹੋਣਾ ਆ। ਕੱਲ੍ਹ ਵੀ ਹੁਣ ਦੇਖੋ ਉੱਥੇ ਦੋ ਹਲਕਿਆਂ ਦਾ ਆ, ਡਾਕਟਰ ਅਮਰ ਸਿੰਘ ਜੀ ਦੇ ਉੱਥੇ ਮੇਰੇ ਹਲਕੇ ਦੇ ਵਿੱਚ, ਤੇ ਇਹ ਕਾਂਗਰਸ ਦਾ ਇਹ ਪ੍ਰੋਗਰਾਮ ਸੀ।
ਜੀ। ਪਰ ਤੁਸੀਂ ਸੁਣਿਆ ਨਾਲ ਪੈਰਲਲ ਹੋਰ ਪ੍ਰੋਗਰਾਮ ਸੀ, ਉਸ ਪ੍ਰੋਗਰਾਮ ਤੋਂ ਕੀ ਸਮਝਦੇ ਹੋ?
ਹਾਂਜੀ, ਉਹ ਤਾਂ ਕੋਈ ਬਿਜ਼ਨਸਮੈਨ ਆਪਣਾ ਕੋਈ ਪ੍ਰੋਗਰਾਮ ਕਰ ਰਿਹਾ, ਕੋਈ ਆਪਣਾ ਕੋਈ ਕਿਸੇ ਨੇ ਕੋਈ ਆਪਣਾ ਬਿਜ਼ਨਸ ਚਲਾਉਣਾ ਉਹ ਕਰਨਾ, ਉਹਦਾ ਤੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ।
ਪਰ ਕੀ ਇਹ ਓਵਰਨਾਈਟ ਪ੍ਰੋਗਰਾਮ ਲਿਖਿਆ ਗਿਆ ਜਿਹੜੀ ਪਰਿਵਰਤਨ ਰੈਲੀ ਹੈ, ਜਾਂ ਇਹਦਾ ਪਹਿਲਾਂ ਤੋਂ ਸਾਰਿਆਂ ਨੂੰ ਇਲਮ ਸੀ?
ਇਹ ਦਸ ਦਿਨ ਪਹਿਲਾਂ ਦਾ ਹੀ ਸੀ, ਪੰਦਰਾਂ ਦਿਨ ਪਹਿਲਾਂ ਦਾ ਸਾਰਿਆਂ ਨੂੰ ਪਤਾ ਸੀ ਜੀ, ਡੇਟ ਅਨਾਉਂਸ ਸੀ।
ਰਾਣਾ ਗੁਰਜੀਤ ਤਾਂ ਕਾਂਗਰਸ ਦਾ ਪਾਰਟ ਨੇ, ਜੇ ਰਾਣਾ ਇੰਦਰ ਪ੍ਰਤਾਪ ਨਹੀਂ, ਉਹ ਕਹਿੰਦੇ ਮੈਨੂੰ ਸੱਦਿਆ ਨਹੀਂ ਗਿਆ, ਜੇ ਮੈਨੂੰ ਬੁਲਾਇਆ ਜਾਂਦਾ ਤੇ ਮੈਂ ਜ਼ਰੂਰ ਜਾਂਦਾ।
ਇਹ ਇਹ ਜਿਹੜੇ ਇਹ ਜਿਹੜਾ ਨਾ ਸਾਡਾ ਚੰਡੀਗੜ੍ਹ ਹੈੱਡਕੁਆਟਰ ਤੋਂ ਮੈਸੇਜ ਲੱਗਦੇ ਸਾਰਿਆਂ ਨੂੰ,
ਜੀ,
ਇਹ ਦਫ਼ਤਰ ਤੋਂ ਹੀ ਸਾਰਿਆਂ ਨੂੰ ਸੱਦਾ ਪੱਤਰ ਜਾਂਦਾ ਆ ਤੇ ਜਿਹੜਾ ਹਲਕੇ ਵਾਲੇ ਹੁੰਦੇ ਉਹਨਾਂ ਨੂੰ ਤਿਆਰੀਆਂ ਕਰਨ ਲਈ ਜਿਹੜਾ ਕਿਹਾ ਜਾਂਦਾ ਤੁਸੀਂ ਆਪਣੀਆਂ ਤਿਆਰੀਆਂ ਕਰੋ।
ਜੀ। ਤਾਂ ਹਲਕੇ ਦੇ ਵਿੱਚ ਤੁਸੀਂ ਸੀ, ਕਿ ਤੁਹਾਡੇ ਵੱਲੋਂ ਕਿਹਾ ਗਿਆ ਆਪਣੇ ਗੁਆਂਢੀ ਹਲਕੇ ਦੇ ਲੋਕਾਂ ਨੂੰ, ਆਪਣੇ ਇਲਾਕੇ ਦੇ ਲੀਡਰਾਂ ਨੂੰ ਕਿ ਆਪਣਾ ਇਦਾਂ ਦਾ ਪ੍ਰੋਗਰਾਮ ਹੈ, ਆਓ ਆਪਾਂ ਕਰੀ ਇਕੱਠੇ ਹੋ ਕੇ ਤੁਰੀਏ?
ਜਿਹੜਾ ਸੱਦਾ ਨਹੀਂ, ਦੇਖੋ ਇਹ ਤੇ ਪਾਰਟੀ ਦੇ ਹੈੱਡਕੁਆਟਰ ਤੋਂ ਮੈਸੇਜ ਲੱਗਦੇ ਆ, ਮੈਂ ਤੇ ਆਪਣੇ ਹਲਕੇ ਦੇ ਲੋਕਾਂ ਨੂੰ ਕਹਿ ਸਕਦਾ ਔਰ ਹਲਕੇ ਦੇ ਲੋਕਾਂ ਨੂੰ ਵੀ ਜਿਹੜਾ ਇਨਵਾਈਟ ਕਰਕੇ ਔਰ ਇੱਥੋਂ ਦੇ ਪ੍ਰੋਗਰਾਮ ਦੀ ਮੈਨੇਜ ਕਰ ਸਕਦੇ ਆ। ਬਾਕੀ ਤੇ ਸਾਰੇ Punjab 'ਚ
ਇਹ ਨਵੀਂ ਸੋਚ, ਨਵਾਂ Punjab ਪੈਰਲਲ ਰੈਲੀ ਜਿਹੜੀ ਹੈ, ਇਹ ਐਕਸੀਡੈਂਟਲ ਹੈ ਜਾਂ ਇੰਟੈਂਸ਼ਨਲੀ ਹੋਈ?
ਪਤਾ ਨਹੀਂ ਜੀ, ਇਹ ਤਾਂ ਉਹਨਾਂ ਨੂੰ ਪੁੱਛ ਸਕਦੇ ਤੁਸੀਂ ਕਿੱਦਾਂ ਹੋਈ ਹੈ। ਤੇ ਸਾਡੀ ਤੇ
ਨਹੀਂ, ਤੁਸੀਂ ਇਹ ਤੋਂ ਕੀ ਤੁਸੀਂ ਇਹ ਤੋਂ ਕੀ ਪ੍ਰਭਾਵ ਕਬੂਲਦੇ ਹੋ? ਸਵਾਲ ਤੁਹਾਡੇ ਤੋਂ ਹੈ।
ਕੁਛ ਨਹੀਂ, ਤੇ ਇੱਕ ਮਿੱਲਾਂ ਦੇ ਵਰਕਰ ਸੀਗੇ, ਹੋਰ ਕੁਛ ਨਹੀਂ ਸੀ। ਉਹ ਤੇ ਸਾਡੀ ਤੇ ਕਾਂਗਰਸ ਦੀ ਸੋਚ ਆ, ਉਹਨਾਂ ਦੀ ਕੋਈ ਨਵੀਂ ਸੋਚ ਹੋਊਗੀ, ਪਤਾ ਨਹੀਂ ਉਹਨਾਂ ਦੀ ਕੀ ਸੋਚ ਹੈ।
ਤੁਸੀਂ ਉਹਨਾਂ ਦੀ ਤਕਰੀਰ ਸੁਣੀ, ਚਿੱਚੜ ਸ਼ਬਦ ਵਰਤਿਆ ਗਿਆ?
ਆਹ ਦੇਖੋ ਇੱਕ ਭਰਾ ਇਹਨੇ ਗਏ ਆ ਵੀ ਦੇਖੋ ਕੱਲ ਦਾ ਲੌਂਡਾ ਇਹ ਜਿਹੜਾ ਗੱਲਾਂ ਕਰਦਾ ਫਿਰਦਾ, ਕੱਲ ਈਡੀ ਈਡੀ ਇਨਕਮ ਟੈਕਸ ਕੀ ਕੀ ਕੁਛ ਇਹਨਾਂ ਦੇ ਜੁੱਤੀਆਂ ਪੈਣ ਡਈਆਂ।
ਹੂੰ ਹੂੰ
ਇੱਕ ਭਰਾ ਇਹਦਾ ਭਗੌੜਾ ਆ ਬਾਹਰ, ਇਹ ਗੱਲਾਂ ਲੋਕਾਂ ਨੂੰ ਕਰਦਾ ਫਿਰਦੇ ਆ।
ਹੂੰ ਹੂੰ
ਇਹ ਲੋਕਾਂ ਦੇ ਕੱਪੜਿਆਂ 'ਚੋਂ ਹੰਕਾਰ ਝਲਕਦਾ ਵੀ ਸਾਡੇ ਕੋਲ ਬਹੁਤ ਪੈਸਾ ਤੇ ਇਹ ਇਹਨਾਂ ਕੋਲ ਇੰਨਾ ਪੈਸਾ ਨਹੀਂ ਹੈ ਜਾਂ ਸਾਡੇ ਤੋਂ ਬਹੁਤ ਥੱਲੇ ਆ ਤੇ ਅਸੀਂ ਬਾਰਾਂ ਬਾਰਾਂ ਸੌ ਕਰੋੜ ਦੀਆਂ ਠੱਗੀਆਂ ਮਾਰਨ ਵਾਲੇ ਬੰਦੇ, ਇਹਨਾਂ ਦੇ ਕਹੇ ਤੇ ਬਣਨਾ। ਜੋਕਾਂ ਆ Punjab ਨੂੰ ਲੱਗੀਆਂ ਇਹ ਲੋਕ।
ਉਹ ਕਹਿ ਰਹੇ ਆ ਤੁਸੀਂ ਹਲਕੇ ਨੂੰ ਲੱਗੇ ਹੋਏ ਚੀਚੜੋਂ, ਤੁਸੀਂ ਕਹਿ ਰਹੇ ਹੋ ਕਿ ਉਹ ਜੋਕਾਂ ਨੇ, ਮਤਲਬ ਵੱਡਾ ਇਲਜ਼ਾਮ।
ਨਹੀਂ, ਮੈਂ ਮੈਂ ਦੇਖੋ, ਸਾਡੇ ਪਰਿਵਾਰ ਨੇ ਹਲਕਾ, ਮੇਰੇ ਫਾਦਰ ਸਾਹਿਬ ਨੇ ਇੱਥੇ ਦੋ ਇਲੈਕਸ਼ਨਾਂ ਲੜੀਆਂ, ਜਿੱਤੀਆਂ, ਜਿੱਤੀ ਤੇ ਉਹਦੇ ਵਿੱਚ ਕੰਮ ਕੀਤਾ।
ਜੀ ਹੂੰ
ਉਸ ਤੋਂ ਬਾਅਦ ਮੈਨੂੰ ਦੋ ਵਾਰੀ ਅਕਾਲੀ ਹਲਕਾ ਜਿਹੜਾ ਸੀ, ਲੋਕਾਂ ਨੇ ਕਿਉਂ ਜਿਤਾਇਆ?
ਹੂੰ
ਐਤਕੀ ਤੇ ਚਲੋ ਹਵਾ ਹੀ ਇਦਾਂ ਦੀ ਸੀ ਵੀ ਸਾਰੇ ਵੱਡੇ ਵੱਡੇ ਚਿਹਰੇ ਹਾਰ ਗਏ। ਕਿਉਂ ਲੋਕ ਜਿਤਾਉਂਦੇ ਆ ਵੀ ਜੇ ਬੰਦਾ ਕੰਮ ਨਹੀਂ ਕਰਦਾ?
ਹੂੰ
Punjab 'ਚ ਸਭ ਤੋਂ ਜ਼ਿਆਦਾ ਕੰਮ ਮੇਰੇ ਹਲਕੇ ਦੇ ਵਿੱਚ ਹੋਇਆ, ਤੁਸੀਂ ਆ ਕੇ ਚੈੱਕ ਕਰ ਸਕਦੇ ਆ। ਇਹ ਲੋਕਾਂ ਨੇ ਪੱਚੀ ਸਾਲ ਹੋ ਗਏ ਕਿਤੇ ਲਾਗੇ ਹਲਕੇ 'ਚ ਕੋਈ ਇੱਕ ਸੜਕ ਨਹੀਂ ਬਣਾਈ।
ਜੀ ਜੀ
ਇਹ ਲੋਕ ਦੇਖਦੇ ਆ ਵੀ ਪੈਸਾ ਖਰਚੋ, ਖਰਚ ਕੇ ਤੁਸੀਂ ਲੋਕ ਵੋਟ ਪਾ ਦੇਣਗੇ। ਇਹ ਮੇਰੇ ਹਲਕੇ ਦੇ ਲੋਕਾਂ ਨੂੰ ਭੁਲੇਖਾ ਸੀ, ਉਹ ਨਿਕਲ ਗਿਆ। ਹੁਣ ਹੱਥੋਂ ਜਦੋਂ ਨਾ ਰੇਤ ਹੱਥ ਚੋਂ ਨਿਕਲਦੀ ਹੈ, ਉਦੋਂ ਬੰਦੇ ਨੂੰ ਹੁੰਦਾ ਵੀ ਬਣਿਆ ਕੀ, ਸਾਰਾ ਕੁਝ ਨਿਕਲ ਗਿਆ ਮੇਰੇ ਹੱਥ ਚੋਂ।
ਹੂੰ ਇੱਕ ਤੁਸੀਂ ਚੀਮਾ ਸਾਹਿਬ ਜ਼ਿਕਰ ਕੀਤਾ ਰਾਣਿਆਂ ਬਾਰੇ ਕਿ ਬਾਰਾਂ ਸੌ ਕਰੋੜ ਦੀ ਠੱਗੀ ਮਾਰੀ ਆ, ਉਹ ਕਿਹੜੀ ਠੱਗੀ ਆ?
ਉਹ ਤੇ ਦੇਖੋ ਪਿੱਛੇ ਸੇਬੀ ਨੇ ਕੱਢੇ ਹੀ ਆ ਸੱਤ ਸੌ ਕਿੰਨੇ ਕਰੋੜ ਦੀ ਆ, ਕੀ ਕੀ ਕੁਛ ਤੇ ਕੱਢੀ ਜਾਂਦੇ ਆ। ਜਿਹੜਾ ਖਬਰਾਂ ਪੜ੍ਹਦੇ ਆ ਅਸੀਂ, ਦੇਖਦੇ ਆਪਾਂ ਸਾਰੇ ਜਿਹੜੇ ਰੋਜ਼ ਜੋ ਹੁੰਦਾ ਆ।
ਹੂੰ ਤੇ ਫਿਰ ਕਾਂਗਰਸ
ਲੋਕਾਂ ਦੇ ਡੇਢ ਲੱਖ ਡੇਢ ਲੱਖ ਲੋਕਾਂ ਦੇ ਸ਼ੇਅਰ ਖਾ ਗਏ, ਕੀ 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 ਕੁਛ ਕੀਤਾ ਇਹਨਾਂ ਲੋਕਾਂ ਨੇ। ਇਹ ਗੱਲਾਂ ਲੋਕਾਂ ਨੂੰ ਕਰਦੇ ਆ ਇਹੋ ਜਿਹੇ ਠੱਗ ਚੋਰ ਜਿਹੜੇ, ਜਿਨ੍ਹਾਂ ਦੇ ਫੇਮਾਂ ਦਾ ਪਤਾ ਨਹੀਂ ਕਿਹੜੇ ਕਿਹੜੇ ਏਜੰਸੀਆਂ ਨੇ ਜੋ ਜੋ ਕੁਛ ਕੀਤਾ।
ਨਹੀਂ, ਕਾਂਗਰਸ ਇਹਨਾਂ ਲੀਡਰਾਂ ਬਾਰੇ ਜੇ ਤੁਹਾਨੂੰ ਪਤਾ ਹੈ ਕਾਂਗਰਸੀ ਹੋ ਕੇ, ਪਾਰਟੀ ਨੂੰ ਵੀ ਪਤਾ ਹੋਊਗਾ, ਫਿਰ ਪਾਰਟੀ ਦਾ ਇਹ ਕੀ ਮਤਲਬ ਰਵੱਈਆ ਇਹਦੇ ਬਾਰੇ, ਉਹ ਕੀ ਸੋਚ ਰਹੇ ਇਨ ਫਿਊਚਰ?
ਔਰ
ਕਿਉਂਕਿ ਜੇ ਤੁਹਾਡਾ ਕੋਈ ਲੀਡਰ ਬੇਕਸੂਰ ਹੁੰਦਾ, ਤੁਹਾਡੇ ਵੱਲੋਂ ਧਰਨੇ ਲਾਏ ਜਾਂਦੇ ਆ, ਜੇਲ੍ਹਾਂ ਦੇ ਬਾਹਰ ਲਾਏ ਜਾਂਦੇ ਆ, ਪ੍ਰੋਟੈਸਟ ਕੀਤੇ ਜਾਂਦੇ ਆ, ਹੁਣ ਇੱਥੇ ਕੀ ਹੈ?
ਇਹ ਇਹ ਇੱਥੇ ਦੇਖੋ ਸਾਡੀ ਪਾਰਟੀ ਦਾ ਹੈ ਹੀ ਨਹੀਂਗਾ ਕੋਈ ਮੈਂਬਰ ਵੀ ਹੈ ਨਹੀਂਗਾ।
ਹੂੰ
ਸਾਡੀ ਪਾਰਟੀ ਦਾ ਹੋਵੇ ਤਾਂ ਗੱਲ ਕਰੀਏ ਨਾ, ਸਾਡੀ ਪਾਰਟੀ ਦਾ ਮੈਂਬਰ ਹੀ ਨਹੀਂਗਾ ਇਹ।
ਨਹੀਂ, ਰਾਣਾ ਗੁਰਜੀਤ ਆ ਜਿਹੜੇ ਉਹਨਾਂ ਦੇ ਫਾਦਰ ਨੇ, ਤੁਹਾਡੀ ਪਾਰਟੀ ਤੋਂ ਜਿੱਤੇ ਹੋਏ ਐਮਐਲਏ ਨੇ।
ਨਹੀਂ, ਉਹਨਾਂ ਦੀ ਮੈਂ ਇਹਦੀ ਗੱਲ ਕਰ ਰਿਹਾ ਜਿਹੜਾ ਇਹ ਇਹ ਬੋਲ ਰਿਹਾ ਇਹਦਾ, ਜਿਹਨੇ ਪੈਰਲਲ ਜਿਹੜੇ ਮਿੱਲਾਂ ਦੇ ਵਰਕਰ ਜਾਂ ਦੂਜੇ ਵਰਕਰ ਇਕੱਠੇ ਕਰਕੇ ਅੱਜ ਥੋੜਾ ਜਿਹਾ ਸ਼ੋਅ ਜਿਹਾ ਕੀਤਾ ਸੀ, ਸਾਡਾ ਸ਼ੋਅ ਖਰਾਬ ਕਰਨ ਲਈ, ਰੈਲੀ ਖਰਾਬ ਕਰਨ ਲਈ ਪਾਰਟੀ ਦੀ।
ਹੂੰ ਇਹ ਜਾਣਬੁੱਝ ਕੇ ਉਲੀਕਿਆ ਗਿਆ ਸੀ ਕਿ ਰਾਣਾ ਗੁਰਜੀਤ ਹੋਰਾਂ ਨੂੰ ਇਸ ਬਾਰੇ ਕਾਂਗਰਸ ਪੁੱਛੇਗੀ, ਕੋਈ ਕੋਈ ਨੋਟਿਸ ਹੋਏਗਾ ਕਿ ਪੈਰਲਲ ਇਹ ਸ਼ੋਅ ਖਰਾਬ ਕਰਨ ਦੇ ਲਈ ਇਹ ਇੱਕ ਪ੍ਰੋਗਰਾਮ ਉਲੀਕਿਆ ਗਿਆ?
ਇਹ ਤਾਂ ਦੇਖੋ ਪਹਿਲਾਂ ਤਾਂ ਪ੍ਰੋਗਰਾਮ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਗੱਲ ਮੇਰੇ ਵਾਲਾ, ਫਿਰ ਲੋਕ ਫਿਰ ਜਦੋਂ ਗੱਲ ਉੱਪਰ ਤੱਕ ਗਈ ਰਾਹੁਲ ਜੀ ਤੱਕ, ਸਾਰਿਆਂ ਤੱਕ, ਫਿਰ ਉਹ ਪ੍ਰੋਗਰਾਮ ਮੇਰਾ ਉਹਨਾਂ ਨੇ ਕਿਹਾ ਵੀ ਪਾਰਟੀ ਦਾ ਪ੍ਰੋਗਰਾਮ ਕਿੱਦਾਂ ਕੈਂਸਲ ਹੋ ਜਾਊਗਾ।
ਜੀ ਜੀ ਹੂੰ
ਇਹ ਤੇ ਲੋਕ ਇਹਨਾਂ ਕੋਲ ਪੈਸੇ ਆ, ਇਹ ਸੋਚਦੇ ਆ ਵੀ ਅਸੀਂ ਇੱਦਾਂ ਕਰਕੇ ਤੇ ਜਿਹੜਾ ਇੱਕ ਮੈਨੇਜ ਕਰ ਲਾਂਗੇ ਸਾਰਾ ਕੁਝ, ਪਰ ਪਰਮਾਤਮਾ ਵੀ ਬੈਠਾ, ਉਹ ਵੀ ਕੋਈ ਚੀਜ਼ ਆ, ਗੁਰੂ ਸਾਹਿਬ ਵੀ, ਜਿਨ੍ਹਾਂ ਨੇ ਹੰਕਾਰ ਇਹਨਾਂ ਦਾ ਭੰਨਣਾ ਸੀ, ਹੰਕਾਰ ਭੰਨ ਦਿੱਤਾ ਅੱਜ ਲੋਕਾਂ ਨੇ, ਸਾਰਿਆਂ ਨੇ ਅੱਜ ਦੇਖ ਲਿਆ, ਲੋਕਾਂ ਨੇ ਵੀ, ਇਹਨਾਂ ਨੇ ਵੀ ਦੇਖ ਲਿਆ। ਹੁਣ ਜਰ ਨਹੀਂ ਹੋ ਰਿਹਾ ਬਸ।
ਚੀਮਾ ਸਾਹਿਬ, ਕੀ ਤੁਹਾਨੂੰ
ਮੈਂ ਦੇਖੋ ਇੱਕ ਮਿੰਟ, ਤੁਸੀਂ ਨਵਜੋਤ ਜੀ ਬੋਲ ਰਹੇ ਨਾ, ਮੈਂ ਨਵਜੋਤ ਜੀ ਕਦੀ ਸ਼ਬਦਾਵਲੀ ਇਹਨਾਂ ਦੇ ਇਦਾਂ ਦੀ ਕਦੀ ਬੋਲੀ ਨਹੀਂ ਸੀ, ਪਰ ਜਦੋਂ ਇਹ ਲੋਕ ਮਤਲਬ ਅਸੀਂ ਆਪਣਾ ਕੰਮ ਕਰ ਰਹੇ ਆਪਣਾ ਕਰ ਰਹੇ, ਜਦੋਂ ਇਹੋ ਜਿਹੀ ਸ਼ਬਦਾਵਲੀ ਵਰਤਦੇ ਆ, ਇਸ ਕਰਕੇ ਵਰਤਦੇ ਆ ਵੀ ਇਹਨਾਂ ਨੂੰ ਡਰ ਲੱਗਣ ਲੱਗ ਪਿਆ, ਹੋਰ ਕੁਝ ਨਹੀਂ।
ਜੀ
ਡਰ ਲੱਗਦਾ ਮੇਰੇ ਤੋਂ ਵੀ ਇਹ ਜਿਹੜਾ ਇਹ ਕਿੱਦਾਂ ਇਹ ਲੋਕ ਇਹਦੇ ਨਾਲ ਸਾਰੇ ਫਿਰ ਜੁੜ ਗਏ, ਕਿ ਲੋਕੀ ਕੰਮਾਂ ਨਾਲ ਜੁੜਦੇ ਆ। ਇੱਕ ਵਾਰੀ ਭੁਲੇਖਾ ਪਾ ਕੇ ਚਲੇ ਗਏ, ਮੁੜ ਕੇ ਲੋਕ ਹੁਣ ਆ ਗਏ, ਫਿਰ ਜੁੜ ਗਏ ਨਾਲ।
ਹੂੰ
ਲੋਕਾਂ ਨੂੰ ਪਤਾ ਸੀ ਪੁਰਾਣੀਆਂ ਤਿੰਨ ਤਿੰਨ ਪੀੜ੍ਹੀ ਦੀਆਂ ਸਾਂਝਾਂ ਆ।
ਹੂੰ
ਇਹ ਲੋਕ ਚੰਡੀਗੜ੍ਹ ਆਉਣਾ, ਪੰਦਰਾਂ ਦਿਨਾਂ ਬਾਅਦ ਦੋ ਘੰਟੇ ਦਾ ਟਾਈਮ ਦੇਣਾ, ਤੇ ਲੋਕਾਂ ਨੂੰ ਤੇ ਜਿਹੜਾ ਅਵੇਲੇਬਲ ਰਹਿੰਦਾ ਰਹਿੰਦਾ ਉਹ ਆ।
ਹੂੰ
ਹੁਣ ਮੇਰੇ ਖਿਲਾਫ ਭਗਵੰਤ ਮਾਨ ਨਾਲ ਰਲ ਕੇ ਜਾਂ ਸੀਐਮ ਨਾਲ ਰਲ ਕੇ ਜਾਂ ਕਿਸੇ ਨਾਲ ਰਲ ਕੇ ਸਾਜ਼ਿਸ਼ਾਂ ਕਰਨਗੇ, ਕਰੀ ਜਾਣ, ਕੀ ਫਰਕ ਪੈਂਦਾ?
ਕੀ ਕੀ ਤੁਹਾਡਾ ਹਲਕਾ ਕੈਪਚਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ?
ਨਹੀਂ, ਹਲਕਾ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਹੁਣ ਫਿਰ ਦੁਬਾਰਾ ਹਲਕਾ ਜਿਹੜਾ ਆ ਉਹ ਮੇਰੇ ਨਾਲ ਲੱਗ ਗਿਆ ਆ। ਹੁਣ ਉਹ ਕੋਈ ਚਿੰਤਾ ਨਹੀਂ ਕਿਸੇ ਗੱਲ ਦੀ, ਪਰਮਾਤਮਾ ਕਿਰਪਾ ਕਰੇ, ਹੁਣ ਕੋਈ ਚਿੰਤਾ ਨਹੀਂ ਕਿਸੇ ਗੱਲ ਦੀ।
ਹੂੰ ਚਲੋ ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ, ਧੰਨਵਾਦ।
Thank you ਜੀ।
ਨਵਤੇਜ ਚੀਮਾ ਇਸ ਵੇਲੇ ਜੁੜੇ ਆ। ਨਵਤੇਜ ਚੀਮਾ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਨਾ ਤਾਂ ਕੋਈ ਚੋਣ ਦਿਖ ਰਹੀ ਹੈ, ਨਾ ਕੁਝ ਹੋਰ ਹੈ। ਚੀਮਾ ਸਾਹਿਬ, ਆਖਰ ਇਹ ਜਿਹੜੀ ਵਿਸ਼ਾਲ ਪਰਿਵਰਤਨ ਰੈਲੀ ਸੀ ਜਿਹੜੀ ਤੁਹਾਡੀ ਕਨਸਟੀਚੁਐਂਸੀ ਦੇ ਵਿੱਚ ਕੀਤੀ ਗਈ, ਇਹਦਾ ਮੰਤਵ ਮਕਸਦ ਕੀ ਸੀ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ।
ਜੀ
ਤੇ ਇਹਦਾ ਜੀ ਮਤਲਬ ਇਹ Punjab ਦੇ ਵਿੱਚ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਸ਼ੁਰੂ ਕੀਤੀ ਹੈ ਇੱਕ ਮੁਹਿੰਮ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਸਾਰੇ Punjab ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਾਣੀ ਹੈ ਇਹ।
ਜੀ ਹੂੰ
ਉਹਦੇ ਤਹਿਤ ਅੱਜ ਅੱਠਵਾਂ ਨਵਾਂ ਪ੍ਰੋਗਰਾਮ ਸੀ ਜਿਹੜਾ ਇਹ ਸੁਲਤਾਨਪੁਰ ਹਲਕੇ 'ਚ ਸੀਗਾ।
ਜੀ।
ਉਹ ਜਿਹੜਾ ਪ੍ਰੋਗਰਾਮ ਜਿਹੜਾ ਜਿੱਦਾਂ Punjab 'ਚ ਚੱਲ ਰਿਹਾ ਉੱਦਾਂ ਹੀ ਮੇਰੇ ਹਲਕੇ ਦੇ ਵਿੱਚ ਅੱਜ ਪ੍ਰੋਗਰਾਮ ਸੀਗਾ ਤੇ ਕਾਂਗਰਸ ਦਾ ਇਹ ਸਾਰੇ Punjab 'ਚ ਹੀ ਇਹ ਹੋਣਾ ਆ। ਕੱਲ੍ਹ ਵੀ ਹੁਣ ਦੇਖੋ ਉੱਥੇ ਦੋ ਹਲਕਿਆਂ ਦਾ ਆ, ਡਾਕਟਰ ਅਮਰ ਸਿੰਘ ਜੀ ਦੇ ਉੱਥੇ ਮੇਰੇ ਹਲਕੇ ਦੇ ਵਿੱਚ, ਤੇ ਇਹ ਕਾਂਗਰਸ ਦਾ ਇਹ ਪ੍ਰੋਗਰਾਮ ਸੀ।
ਜੀ। ਪਰ ਤੁਸੀਂ ਸੁਣਿਆ ਨਾਲ ਪੈਰਲਲ ਹੋਰ ਪ੍ਰੋਗਰਾਮ ਸੀ, ਉਸ ਪ੍ਰੋਗਰਾਮ ਤੋਂ ਕੀ ਸਮਝਦੇ ਹੋ?
ਹਾਂਜੀ, ਉਹ ਤਾਂ ਕੋਈ ਬਿਜ਼ਨਸਮੈਨ ਆਪਣਾ ਕੋਈ ਪ੍ਰੋਗਰਾਮ ਕਰ ਰਿਹਾ, ਕੋਈ ਆਪਣਾ ਕੋਈ ਕਿਸੇ ਨੇ ਕੋਈ ਆਪਣਾ ਬਿਜ਼ਨਸ ਚਲਾਉਣਾ ਉਹ ਕਰਨਾ, ਉਹਦਾ ਤੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ।
ਪਰ ਕੀ ਇਹ ਓਵਰਨਾਈਟ ਪ੍ਰੋਗਰਾਮ ਲਿਖਿਆ ਗਿਆ ਜਿਹੜੀ ਪਰਿਵਰਤਨ ਰੈਲੀ ਹੈ, ਜਾਂ ਇਹਦਾ ਪਹਿਲਾਂ ਤੋਂ ਸਾਰਿਆਂ ਨੂੰ ਇਲਮ ਸੀ?
ਇਹ ਦਸ ਦਿਨ ਪਹਿਲਾਂ ਦਾ ਹੀ ਸੀ, ਪੰਦਰਾਂ ਦਿਨ ਪਹਿਲਾਂ ਦਾ ਸਾਰਿਆਂ ਨੂੰ ਪਤਾ ਸੀ ਜੀ, ਡੇਟ ਅਨਾਉਂਸ ਸੀ।
ਰਾਣਾ ਗੁਰਜੀਤ ਤਾਂ ਕਾਂਗਰਸ ਦਾ ਪਾਰਟ ਨੇ, ਜੇ ਰਾਣਾ ਇੰਦਰ ਪ੍ਰਤਾਪ ਨਹੀਂ, ਉਹ ਕਹਿੰਦੇ ਮੈਨੂੰ ਸੱਦਿਆ ਨਹੀਂ ਗਿਆ, ਜੇ ਮੈਨੂੰ ਬੁਲਾਇਆ ਜਾਂਦਾ ਤੇ ਮੈਂ ਜ਼ਰੂਰ ਜਾਂਦਾ।
ਇਹ ਇਹ ਜਿਹੜੇ ਇਹ ਜਿਹੜਾ ਨਾ ਸਾਡਾ ਚੰਡੀਗੜ੍ਹ ਹੈੱਡਕੁਆਟਰ ਤੋਂ ਮੈਸੇਜ ਲੱਗਦੇ ਸਾਰਿਆਂ ਨੂੰ,
ਜੀ
ਇਹ ਦਫ਼ਤਰ ਤੋਂ ਹੀ ਸਾਰਿਆਂ ਨੂੰ ਸੱਦਾ ਪੱਤਰ ਜਾਂਦਾ ਆ, ਤੇ ਜਿਹੜਾ ਹਲਕੇ ਵਾਲੇ ਹੁੰਦੇ ਉਹਨਾਂ ਨੂੰ ਤਿਆਰੀਆਂ ਕਰਨ ਲਈ ਜਿਹੜਾ ਕਿਹਾ ਜਾਂਦਾ ਤੁਸੀਂ ਆਪਣੀਆਂ ਤਿਆਰੀਆਂ ਕਰੋ।
ਜੀ। ਤਾਂ ਹਲਕੇ ਦੇ ਵਿੱਚ ਤੁਸੀਂ ਸੀ, ਕਿ ਤੁਹਾਡੇ ਵੱਲੋਂ ਕਿਹਾ ਗਿਆ ਆਪਣੇ ਗੁਆਂਢੀ ਹਲਕੇ ਦੇ ਲੋਕਾਂ ਨੂੰ, ਆਪਣੇ ਇਲਾਕੇ ਦੇ ਲੀਡਰਾਂ ਨੂੰ ਕਿ ਆਪਣਾ ਇਦਾਂ ਦਾ ਪ੍ਰੋਗਰਾਮ ਹੈ, ਆਓ ਆਪਾਂ ਕਰੀ ਇਕੱਠੇ ਹੋ ਕੇ ਤੁਰੀਏ?
ਜਿਹੜਾ ਸੱਦਾ ਨਹੀਂ, ਦੇਖੋ, ਇਹ ਤੇ ਪਾਰਟੀ ਦੇ ਹੈੱਡਕੁਆਟਰ ਤੋਂ ਮੈਸੇਜ ਲੱਗਦੇ ਆ। ਮੈਂ ਤੇ ਆਪਣੇ ਹਲਕੇ ਦੇ ਲੋਕਾਂ ਨੂੰ ਕਹਿ ਸਕਦਾ ਔਰ ਹਲਕੇ ਦੇ ਲੋਕਾਂ ਨੂੰ ਵੀ ਜਿਹੜਾ ਇਨਵਾਈਟ ਕਰਕੇ ਔਰ ਇੱਥੋਂ ਦੇ ਪ੍ਰੋਗਰਾਮ ਦੀ ਮੈਨੇਜ ਕਰ ਸਕਦੇ ਆ। ਬਾਕੀ ਤੇ ਸਾਰੇ Punjab 'ਚ
ਇਹ ਨਵੀਂ ਸੋਚ, ਨਵਾਂ Punjab ਪੈਰਲਲ ਰੈਲੀ ਜਿਹੜੀ ਹੈ, ਇਹ ਐਕਸੀਡੈਂਟਲ ਹੈ ਜਾਂ ਇੰਟੈਂਸ਼ਨਲੀ ਹੋਈ?
ਪਤਾ ਨਹੀਂ ਜੀ, ਇਹ ਤਾਂ ਉਹਨਾਂ ਨੂੰ ਪੁੱਛ ਸਕਦੇ ਤੁਸੀਂ ਕਿੱਦਾਂ ਹੋਈ ਹੈ। ਤੇ ਸਾਡੀ ਤੇ
ਨਹੀਂ, ਤੁਸੀਂ ਇਹ ਤੋਂ ਕੀ ਤੁਸੀਂ ਇਹ ਤੋਂ ਕੀ ਪ੍ਰਭਾਵ ਕਬੂਲਦੇ ਹੋ? ਸਵਾਲ ਤੁਹਾਡੇ ਤੋਂ ਹੈ।
ਕੁਛ ਨਹੀਂ, ਤੇ ਇੱਕ ਮਿੱਲਾਂ ਦੇ ਵਰਕਰ ਸੀਗੇ, ਹੋਰ ਕੁਛ ਨਹੀਂ ਸੀ। ਉਹ ਤੇ ਸਾਡੀ ਤੇ ਕਾਂਗਰਸ ਦੀ ਸੋਚ ਆ, ਉਹਨਾਂ ਦੀ ਕੋਈ ਨਵੀਂ ਸੋਚ ਹੋਊਗੀ, ਪਤਾ ਨਹੀਂ ਉਹਨਾਂ ਦੀ ਕੀ ਸੋਚ ਹੈ।
ਤੁਸੀਂ ਉਹਨਾਂ ਦੀ ਤਕਰੀਰ ਸੁਣੀ, ਚਿੱਚੜ ਸ਼ਬਦ ਵਰਤਿਆ ਗਿਆ?
ਆਹ ਦੱਸੋ, ਇੱਕ ਭਰਾ ਇਹਨੇ ਗਏ ਆ ਵੀ ਦੇਖੋ ਕੱਲ ਦਾ ਲੌਂਡਾ ਇਹ ਜਿਹੜਾ ਗੱਲਾਂ ਕਰਦਾ ਫਿਰਦਾ, ਕੱਲ ਈਡੀ, ਈਡੀ, ਇਨਕਮ ਟੈਕਸ, ਕੀ ਕੀ ਕੁਛ ਇਹਨਾਂ ਦੇ।
ਹੂੰ।